ਤੁਹਾਨੂੰ ਅੱਜ ਮੈਂ ਸੁਰਾਂ ਤੋਂ ਪਾਰ ਜਾ ਕੇ ਵਿਖਾਵਾਂਗਾ, ਸੁਰਾਂ ਤੋਂ ਪਾਰ ਜਿੱਥੇ ਕੋਈ ਨਹੀਂ।
ਕਿਆ ਬਾਤ ਹੈ। ਜਾਨ ਛਿੜਕਦਾ ਤੇਰੇ ਤੇ, ਮੈਂ ਸਦਕੇ ਜਾਵਾਂ ਗੱਭਰੂ ਤੇ, ਚੱਕ ਸਾਂਭ ਲੈ। ਤੇ ਮੇਰੀ ਗੱਲ ਸੁਣ ਲਓ ਧਿਆਨ ਨਾਲ ਸਾਰੇ ਜਣੇ, ਗੈਸ ਵਾਲੇ ਕੈਪਸੂਲ ਰੱਖ ਲਿਓ ਤੇ ਲੰਗਰ ਆਪਾਂ ਜਿੱਦਾਂ ਛਕਣਾ ਨਾ, ਜਿੱਦਾਂ ਮੰਨ ਲਓ।
ਗੈਸ ਵਾਲੇ ਕੈਪਸੂਲ ਨਾਲ ਰੱਖ ਲੈ।
ਇੱਧਰ ਦੇਖੋ, ਇੱਧਰ ਹੋਲੀ ਆਈ ਨਾ। ਚੁੰਨੂ, ਪਾਣੀ ਖਰਾਬ ਹੁੰਦਾ ਪਿਆ।
ਇਹਦੇ ਤੋਂ ਨਹੀਂ ਹੁੰਦਾ ਪਿਆ।
ਹਾਏ ਓਏ, ਵੇਲਾ ਆ ਉੱਤੇ ਟੱਪ ਭਰ ਭਰ ਕੇ ਮੱਗ ਪਾਉਂਦਾ ਪਿਆ।
ਮੇਰੇ ਕੋਲ ਕੁਛ ਹੈ ਹੀ ਨਹੀਂ, ਮੈਂ ਕੀ ਕਰਾਂ? ਓਹ ਮੰਮੀ,
ਤੁਸੀਂ ਟੱਪ ਪਾਣੀ ਤਾਂ ਐਵੇਂ ਡੋਲਤਾ ਹੈ।
ਓ ਮੰਮੀ ਰੇ।
ਚੱਲ ਬਸ ਕਰੋ, ਆ ਜਾਓ ਹੁਣ। ਖੁਸ਼ਬੂ ਕਿੰਨੀ ਸੋਹਣੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਤੁਸੀਂ ਸੋਚ ਰਹੇ ਹੋਵੋਗੇ ਵੀ ਰਾਤ ਨੂੰ ਕਿੱਥੇ ਵਲੌਗ ਬਣਾ ਰਹੇ ਨੇ ਇਹ।
ਸੱਤ ਤੇ
ਅਸੀਂ ਛੱਤ ਤੇ ਖੜੇ ਆ ਤੇ ਗੱਲ ਏਦਾਂ ਵੀ ਉਹ ਲੈ, ਉਹ ਪਰਾਂ ਜਾ ਕੇ ਕਿਵੇਂ ਲੁੱਕ ਗਈ। ਤੇ ਅਸੀਂ ਮੈਂ ਕਿਹਾ ਚੱਲ ਹੁਣ ਸੈਰ ਸੂਰ ਕਰਦੇ ਹੋਏ ਅਸੀਂ ਰੋਟੀ ਰੂਟੀ ਖਾ ਕੇ ਤੇ ਮੈਂ ਕਿਹਾ ਵਲੌਗ ਸ਼ੁਰੂ ਕਰ ਲਈਏ ਆਪਾਂ, ਤੇ ਤੁਹਾਨੂੰ ਫਿਰ ਆਪਾਂ ਥੱਲੇ ਜਾ ਕੇ ਦਿਖਾਵਾਂਗੇ ਵਲੌਗ, ਸੌਰੀ ਕੰਟੀਨਿਊ ਕਰਾਂਗੇ। ਤੇ ਤੁਹਾਨੂੰ ਆਪਾਂ ਅੱਜ ਨਾ ਫੋਟੋਆਂ ਵਿਖਾਣੀਆਂ, ਫੋਟੋਆਂ ਮੰਨੀ ਦੀਆਂ ਪ੍ਰੀ ਵੈਡਿੰਗ ਵਾਲੀਆਂ ਫੋਟੋਆਂ, ਤੇ ਇੱਕ ਨਵੀਂ ਫੋਟੋ ਖੋਲਣੀ ਹੈ, ਉਹ ਵਿਖਾਉਂਦੇ ਆ ਥੱਲੇ ਚੱਲ ਕੇ, ਠੀਕ ਹੈ।
ਇੱਕ ਖੋਲਣਾ ਵੀ, ਇੱਕ ਖੋਲਣੀ ਹੈ।
ਤੇ ਉਹ ਸ਼ਬਰੀਤ ਉਹ ਘੁੰਮ ਰਹੀ ਆ, ਉਹ ਦੇਖੋ ਉਹ ਲੁੱਕ ਗਈ ਉਹ ਉਹਦੇ।
ਉਹ ਵੇਖ ਲਈ ਕੀੜੇ ਕੂੜੇ ਨਹਾਉਣ ਪਿੱਛੇ
ਆਹੋ
ਚਾਚੀ ਕੀੜੇ।
ਲੈ।
ਪੈਦਲ ਮਾਰਦੀ ਹੈ ਡਈ।
ਤੇ ਮਨਪ੍ਰੀਤ ਕੌਰ ਜੀ ਸੈਰ ਕਰ ਰਹੇ, ਰੰਗ ਲਵਾ ਕੇ ਬੈਠੇ।
ਸੈਰ ਕਰ ਰਹੇ ਨੇ।
ਮੈਂ ਵੀ ਅੱਜ ਹੋਲੀ ਖੇਡੀ,
ਓ ਯਾਰ, ਐਨੇ ਨੰਨੂ ਨੇ ਲਾਇਆ, ਵੇਖੋ ਉਤਰਦਾ ਹੀ ਨਹੀਂ ਪਿਆ।
ਅੱਜ ਉੱਥੇ ਵੀ ਹੋਲੀ ਖੇਡੀ ਆਫਿਸ 'ਚ ਵੀ।
ਹੈਂ, ਤੁਹਾਡੇ ਤੇ ਬਹੁਤ ਵਧੀਆ ਖੇਡੀ ਸੀ ਹਨਾ।
ਹੋਰ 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 ਬੜੀ ਸੋਹਣੀ ਹਵਾ ਚੱਲ ਰਹੀ ਉੱਪਰ, ਠੰਡੀ ਠੰਡੀ। ਤੇ ਚਾਰੇ ਜਣੇ ਸੈਰ ਕਰ ਰਹੇ ਆ, ਪੰਜੇ ਜਣੇ, ਮੰਮੀ ਡੈਡੀ ਥੱਲੇ ਨੇ।
ਉਹ ਵੀ ਵਧੀਆ।
ਤੇ ਸ਼ਬਰੀਤ ਕੀ ਕਹਿ ਰਿਹਾ ਹੈ? ਸ਼ਬਰੀਤ ਕੀ, ਸ਼ਬਰੀਤ ਕੀ ਕਹਿ ਰਹੀ ਹੈ?
ਤੂੰ ਤਾਂ ਤੁਸੀਂ ਆ ਰਹੀ ਹੈ ਤੁਸੀਂ ਨੰਨੂ।
ਹੈ ਨੰਨੂ, ਚਾਚੀ ਕੀ ਕਹਿ ਰਹੀ?
ਉਹ ਉਧਰ ਤਾਂ ਕੋਈ ਨਹੀਂ ਹੈਗਾ।
ਹੈ
ਕੀ ਕਹਿ ਰਹੀ ਚਾਚੀ?
ਚਾਚੀ, ਚਾਚੀ ਕਰ
ਭੱਜੀ ਜਾ ਰਹੀ, ਤੂੰ ਵੀ ਭੱਜੀ ਜਾਣੀ, ਚਾਚੀ ਵੀ ਭੱਜੀ ਨਾ, ਉਹ ਪਿੱਛੇ ਲੁੱਕ ਗਈ, ਉਹ ਪਿੱਛੇ ਲੁੱਕ ਗਈ।
ਚਾਚੂ ਦੇ ਪਿੱਛੇ।
ਲੁਕ ਲੈ, ਲੁਕ ਲੈ, ਕਿੰਨੇ ਚਿਰ ਲੁਕੇਂਗੀ? ਹਾਂ ਬਾ ਮੁੜ ਕੇ ਤੂੰ ਦੋਵਾਂ ਦਰਾਣੀ ਜਠਾਣੀਆਂ ਨੇ ਵਲੌਗ ਬਣਾਇਆ ਕਰਨਾ ਫੇ।
ਜਦੋਂ ਤੈਨੂੰ ਪਹਾੜੀ ਇਲਾਕੇ ਲੈ ਕੇ ਕਹਿੰਦਾ ਮੈਂ ਵੀ ਬਣਾਵਾਂਗੀ।
ਹਾਂ ਹਾਂ, ਮੈਂ ਵੀ ਬਣਾਵਾਂ, ਮੈਂ ਵੀ ਬਣਾਵਾਂਗੀ।
ਹੈਂ,
ਕਹਿੰਦਾ ਭਾਜੀ ਮੈਂ ਬਣਾ, ਮੈਨੂੰ ਫੜਾ ਦਿਓ ਫੋਨ।
ਆਹੋ,
ਠੀਕ ਹੈ ਨਾ?
ਉਹ ਤੇ ਹੈ ਹੀ ਹੈ।
ਮੰਨੀ ਦਾ ਨੰਬਰ ਕੱਟਣਾ ਆਪਾਂ। ਮੰਨੀ ਵਲੌਗ ਨਹੀਂ ਬਣਾਉਂਦਾ ਹੁੰਦਾ ਸੀ, ਬੜਾ ਔਖਾ ਬਣਾਉਂਦਾ ਸੀ ਇਹ।
ਇਹ ਇੱਕ ਦੋ ਵਾਰੀ ਵੇਖੀ ਇਹਨਾਂ ਦੀ ਬੋਰਿੰਗ।
ਤਾਂ ਹੀ ਮੈਂ ਤੈਨੂੰ ਲਾਵਾਂਗਾ ਨਾ ਅੱਗੇ ਹੁਣ ਬਣਾਉਣ ਮੈਂ।
ਹੁਣ ਆਈ ਤੈਨੂੰ ਲਾਵਾਂ, ਕਹਿੰਦੀ ਬੋਰਿੰਗ ਬਣਾਉਂਦੇ ਸੀ।
ਇਹ ਤੇ ਮੇਰੀ ਨੀਂਦ ਆ।
ਇੱਧਰ ਇੱਧਰ।
ਚੱਲ ਹੁਣ ਤੁਸੀਂ ਦੋਵੇਂ ਜਣੇ ਬਣਾ, ਮੈਂ ਕਹਿੰਦਾ ਚੈਨਲ ਖੋਲ ਲਓ ਤੁਸੀਂ ਦੋਵੇਂ ਜਣੇ। ਹੋਰ ਕੀ।
ਮੈਂ ਇੱਥੇ ਇੱਥੇ ਕਾਮਯਾਬ ਹੋਣਾ।
ਹੋਰ ਕੀ। ਨਹੀਂ, ਉਂਝ ਮਜ਼ਾਕ ਕਰ ਰਿਹਾ, ਬਣਾਇਓ ਦੋਨੋਂ ਜਣੇ ਤੁਸੀਂ, ਠੀਕ ਹੈ ਨਾ?
ਬੋਰਿੰਗ ਫਿਰ ਵੇਖਦੀ ਕਿਉਂ ਸੀ ਤੂੰ? ਨਹੀਂ ਵੇਖਣਾ ਹੈਗਾ ਨਾ।
ਬੁਰਾ ਲੱਗ ਗਿਆ ਅਗਲੇ ਨੂੰ, ਲੜ ਪਏ ਲੜ ਪਏ।
ਤੂੰ ਆਪੇ ਵੇਖਦੀ ਤੇ ਆਈ, ਨਾਲੇ ਕਹਿੰਦੀ ਤਾਂ ਹੀ ਬੋਰਿੰਗ ਲੱਗਦੇ।
ਪਤਾ ਨੀ ਕਿੱਥੇ ਹਜ਼ੂਰ ਸਾਹਿਬ ਵਾਲਾ ਦੇਖਿਆ।
ਆ ਹਜ਼ੂਰ ਸਾਹਿਬ ਉਹਦੇ ਵਧੀਆ ਬਣਾਏ ਸੀਗੇ।
ਵਾਹ, ਉਦੋਂ ਤੇ ਮੈਂ ਇਹ ਕੈਮਰਾ ਨਹੀਂ ਫੜਦਾ ਹੁੰਦਾ ਮੈਂ ਉਦੋਂ ਤੇ।
ਮੈਨੂੰ ਐਨੀ ਆਸ ਹੈ।
ਉਹ ਤੇ ਮੈਨੂੰ ਧੱਕੇ ਨਾਲ ਫੜਾਇਆ ਹੀ ਨਾ।
ਨਹੀਂ ਨਹੀਂ, ਵਧੀਆ ਬਣਾਏ ਸੀ ਉਦੋਂ ਤੇ।
ਚੱਲੇ ਸੀ ਉਹ ਲੋਕ।
ਕੁਛ ਬੋਲਦੇ ਜਿੱਦਾਂ ਭਾਜੀ ਬੋਲਦੇ ਨਾ, ਏਦਾਂ ਕੁਛ ਬੋਲਦੇ ਨਹੀਂ ਸੀ ਤੁਸੀਂ ਕੁਛ।
ਹਾਂ, ਵਧੀਆ ਚੱਲੇ ਸੀਗੇ ਉਹ।
ਯਾਰ ਹੁਣ ਤੇਰੇ ਭਾਜੀ ਨੇ ਐਕਸਪੀਰੀਅੰਸ ਹੋ ਗਿਆ, ਸਾਡੇ ਵਰਗੇ ਬਸ ਮਾੜੀ ਥੋੜੀ ਪੁਆਇੰਟ ਗੱਲ ਕਰਕੇ ਕੱਟ ਦਿੰਦੇ ਨੇ।
ਯਾਰ ਹੁਣ ਫੇਰ ਜਿੰਨਾ ਕੁ ਬੋਲਣਾ ਆਉਂਦਾ ਉਹਨਾਂ ਕੁ ਬੋਲਣਾ।
ਮੈਂ ਤਾਂ 1 ਮਿੰਟ ਲਾਨੀ ਆ ਬਸ ਬਣਾ ਕੇ, ਚਲੋ ਜੀ ਕੱਟ, ਫੇਰ ਕੱਟ।
ਅੱਛਾ,
ਉਹਨਾਂ ਨੇ ਲੈ ਕੇ ਆਣਾ ਵੀਡੀਓ 'ਚ।
ਪਾਂਗਲ ਸ਼ਗਨੋਰੇ ਪਾਂਗਲ।
ਉਹ ਕਹਿੰਦੇ ਨੇ ਉਹ ਸ਼ਾਮ ਦੋ ਵਾਲੇ ਕਹਿੰਦੇ ਵੀਡੀਓ ਬਣਾਓ ਸਾਡੀ, ਲੈ ਕੇ ਆਵਾਂਗੇ ਫਿਰ ਉਹਨਾਂ ਨੂੰ।
ਆਹੋ, ਹੋਰ ਕੀ, ਬਣਾਵਾਂਗੇ ਬਣਾਵਾਂਗੇ ਉਹਨਾਂ ਦੀ।
ਪਰ ਤੂੰ ਹੀ ਬਣਾਈ ਜਾ ਕੇ।
ਮੰਮਾ, ਇੱਧਰ ਵੇਖਿਓ।
ਚਲੋ ਹੁਣ ਆਪਾਂ ਥੱਲੇ ਚੱਲਦੇ ਆ ਤੇ ਫਿਰ ਬਣਾਉਂਦੇ ਆ, ਠੀਕ ਹੈ? ਕੀ ਕਰ ਰਹੀ?
ਕਿਵੇਂ ਕਿਵੇਂ ਕਰੀ? ਲੈ ਇਹ ਵੀ ਹੁਣ ਚਾਚੀ ਤਰ੍ਹਾਂ ਕਰਨ ਲੱਗ ਗਈ ਏ।
ਕਿੱਦਾਂ ਕਿੱਦਾਂ ਨੰਨੂ? ਇਹ ਵੀ ਸ਼ਰਮਾਣ ਲੱਗ ਗਈ। ਓਏ, ਕੀ ਕਹਿ ਰਹੀ ਸੀ? ਇੱਧਰ ਦਿਖਾ ਤੇ ਸਹੀ। ਅਰੇ ਆ ਨਾ,
ਵੇਖਿਆ ਇੱਧਰ। ਤੂੰ ਨਵੀਂ ਨਹੀਂ ਬਣਾਉਂਦੀ?
ਬਦਤਮੀਜ਼।
ਅੱਛਾ, ਤੂੰ ਬਥੇਰੇ ਬਣਾਏ ਨੇ ਇੱਥੇ, ਇੱਥੇ ਬਥੇਰੇ ਬਣਾਏ ਨੇ ਤੂੰ।
ਇਹ ਕਹਿੰਦੇ ਵੇਖਿਆ ਨਹੀਂ ਸੰਨੀ ਕੀ ਬੇਟੀ ਹੂੰ ਮੈਂ, ਵੇਖਿਆ ਹੀ ਤੂੰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਤ ਦਾ ਦਿਨ, ਰਾਤ ਹੋ ਗਈ ਹੈ ਤੇ ਇੱਧਰ ਪਾਪਾ ਪਿਆਨੋ ਵਜਾ ਰਹੇ ਨੇ। ਮੈਂ ਨਹੀਂ ਬੋਲਦੀ ਤਾਂ। ਤੇ ਇੱਧਰ ਸਾਰੇ ਕਰਦੇ ਰਹੇ ਸੀ ਤੇ ਪਾਪਾ ਜਦੋਂ ਪਿਆਨੋ ਵਜਾਇਆ ਉਦੋਂ ਫਿਰ ਸਾਰੇ ਆ ਗਏ, ਦੁਬਾਰੇ ਹੋ ਗਏ ਸਾਰੇ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ, ਉਦੋਂ ਲਈ ਲਾਈਕ, ਸ਼ੇਅਰ, ਸਬਸਕ੍ਰਾਈਬ।
ਫਿਲਿਪਸ ਦਾ 1500 ਸਾਲ ਸਾਨੂੰ ਉੱਥੇ ਹੋ ਗਏ ਨੇ ਤੇ ਇਹ ਮੇਰੇ
ਓ ਸੌਰੀ। ਤੇ ਹੁਣ ਇੱਥੇ ਬੈਠਨੇ ਆ ਤੇ ਦੇਖਨੇ ਆ। ਪਾਪਾ, ਮੈਂ ਮੰਮਾ, ਮੰਮਾ ਤੁਸੀਂ ਬਣਾਓ, ਤੁਸੀਂ ਬਣਾਓ।
ਏਦਾਂ ਕਰ, ਏਦਾਂ। ਚੱਲ ਤੂੰ ਬੈਠ ਕੋਲ।
ਹਾਂਜੀ, ਤੇ ਹੁਣ ਵਾਜਾ ਵਜਾਉਣ ਲੱਗਿਆ ਸੀ। ਮੈਂ ਕਿਹਾ ਚੱਲ ਥੱਲੇ ਜਾਣ ਤੋਂ ਪਹਿਲਾਂ ਇੱਕ ਵਾਰੀ ਵਾਜਾ ਵਜਾ ਲਈਏ। ਮੈਂ ਤੁਹਾਨੂੰ ਨਾ, ਇੱਕ ਮਿੰਟ, ਪਹਿਲਾਂ ਮੇਰੀ ਗੱਲ ਕੰਪਲੀਟ ਹੋਣ ਦੇ ਪਲੀਜ਼।
ਠੀਕ ਹੈ।
ਤੁਹਾਨੂੰ ਅੱਜ ਮੈਂ ਸੁਰਾਂ ਤੋਂ ਪਾਰ ਜਾ ਕੇ ਵਿਖਾਵਾਂਗਾ, ਸੁਰਾਂ ਤੋਂ ਪਾਰ, ਜਿੱਥੇ ਕੋਈ ਨਹੀਂ ਗਾ ਸਕਦਾ ਉੱਥੇ ਮੈਂ ਗਾਣਾ, ਠੀਕ ਹੈ? ਹੁਣ ਤੁਸੀਂ ਦੇਖਿਓ ਕਿੱਦਾਂ। ਸਾ ਰੇ ਗਾ ਮਾ ਪਾ ਧਾ ਨੀ ਸਾ ਰੇ ਗਾ ਮਾ ਪਾ ਧਾ ਨੀ ਸਾ।
ਈ ਧਾ ਪਾ ਮਾ ਗਾ ਰੇ ਸਾ। ਗੱਲ ਏਦਾਂ ਹੋ ਗਈ ਵੀ ਚਲਾ ਤੇ ਮੈਂ ਗਿਆ, ਮੁੜਨਾ ਔਖਾ ਹੋ ਗਿਆ।
ਚਲੇ ਗਏ ਵੀ ਚੀਕਾਂ ਮਾਰ ਮਾਰ ਕੇ।
ਕਹਿੰਦੇ ਨੇ ਨਾ ਵੀ ਆਪਾਂ ਕਿਸੇ ਔਖੇ ਰਾਹ ਤੇ ਚਲੇ ਤੇ ਜਾਂਦੇ ਆ, ਚੜ੍ਹ ਵੀ ਜਾਂਦੇ ਆ, ਉਤਰਨਾ ਬੜਾ ਔਖਾ ਹੁੰਦਾ। ਉਹ ਮੈਂ ਫਸ ਗਿਆ ਜੰਗਲ 'ਚ, ਇਹ ਚੱਕਰ ਪੈ ਗਿਆ।
ਹੁਣ ਮੈਨੂੰ ਵੀ ਚਲਾਉਣ ਦਿਓ।
ਸੌਰੀ, ਮਾਫ ਕਰ ਦਿਓ ਸਰੋਤਿਓ, ਮਾਫ।
ਚੀਕਾਂ ਚੀਕਾਂ।
ਹੁਣ ਕਦੇ ਮੈਨੂੰ ਵੀ ਵਜਾਉਣ ਦਿਓ।
ਮੈਨੂੰ ਸਭ ਜੀ।
ਹਾਂਜੀ, ਉਹ
ਉਹ ਵੇਖ ਇੱਧਰ।
ਆ ਉਹ ਉਧਰ ਤੁਹਾਡੀ ਉਹ
ਹੋ ਗਿਆ, ਕਿਵੇਂ ਭੱਜ ਗਈ। ਓਏ ਹੋਏ ਹੋਏ, ਮੇਰੇ ਰੱਬਾ, ਓਏ ਮਾਂ ਆਪਣੀ ਦੀ ਡਰੈਸ ਪਾ ਕੇ ਆ ਗਈ, ਵੇਖੀ।
ਓਏ ਕੀ ਏ? ਓ ਸ਼ਬਰੀਤ, ਓ ਇੱਧਰ ਆ ਪਹਿਲਾਂ।
ਹਾਂਜੀ।
ਏ ਮੇਰੇ ਭਗਵਾਨ, ਇਹ ਉਧਰ ਵੇਖ।
ਮੈਂ ਪਾਣੀ ਲੈ ਕੇ ਆਈ।
ਓਏ ਆ ਕਿੱਥੋਂ ਸ਼ਰਾਰਾ ਕਿੱਥੋਂ ਆਇਆ?
ਐ ਉਹ ਨਹੀਂ ਹੁੰਦੇ, ਕੀ ਨਾਮ ਹੈ, ਉਹ ਜਿਹੜੇ ਟੱਲੀਆਂ ਵਾਲੇ ਹੁੰਦੇ ਨੇ, ਉਹ ਬਣੀ।
ਆਹੋ ਆਹੋ, ਉਹੀ ਏ।
ਨਹੀਂ, ਪ੍ਰੀ ਵੈਡਿੰਗ ਨਹੀਂ ਹੈ।
ਕਿਹੜੀ ਪ੍ਰੀ ਵੈਡਿੰਗ ਤੇਰੀ?
ਤੇਰੀ ਕੇ ਮੈਨੂੰ ਤਾਂ ਹੁਣ ਬੈਠਣਾ ਬਹੁਤ ਔਖਾ ਲੱਗ ਰਿਹਾ।
ਹਾਂਜੀ, ਤੇ ਹੁਣ ਆਪਾਂ ਥੱਲੇ ਆ ਚੁੱਕੇ ਸੀਗੇ, ਥੱਲੇ ਆ ਚੁੱਕੇ ਆ ਤੇ ਹੁਣ ਆਪਾਂ ਤੁਹਾਨੂੰ ਫੋਟੋਆਂ ਦਿਖਾਉਂਦੇ ਆ ਮਨੀ ਦੀ ਪ੍ਰੀ ਵੈਡਿੰਗ ਦੀਆਂ।
ਆਇਆ।
ਲੈ ਕੇ ਆਏ ਸੀ ਐਡੀਆਂ ਵੱਡੀਆਂ ਫੋਟੋਆਂ। ਜਦੋਂ ਮੇਰੀ ਵਾਰੀ ਬਣੀਆਂ ਸੀ ਨਾ ਫੋਟੋਆਂ, ਬਹੁਤ ਛੋਟੀਆਂ ਛੋਟੀਆਂ ਫੋਟੋਆਂ ਬਣਾਈਆਂ ਸੀ ਉਹਨੇ ਤੇ ਦੋ ਹੀ ਬਣਾਈਆਂ ਸੀਗੀਆਂ।
ਚਾਚੀ ਨੂੰ ਨਾ ਉਠਾਇਓ।
ਤੇ ਹੁਣ ਯਾਨੀ ਕਿ ਪੈਸੇ ਉਹੀ ਨੇ, ਪੈਸਿਆਂ ਦਾ ਥੋੜਾ ਥੋੜਾ ਬਹੁਤਾ ਫਰਕ ਪਿਆ ਕਿਉਂਕਿ ਸਮਾਂ ਵੀ ਕਾਫੀ ਹੋ ਗਿਆ ਨਾ, ਟਾਈਮ ਕਾਫੀ ਹੋ ਗਿਆ, ਥੋੜਾ ਜਿਹਾ ਫਰਕ ਪਿਆ, ਪਰ ਉਹੀ ਪੈਸੇ ਉਨੇ ਦੇ ਵਿੱਚ ਹੀ ਵੇਲਾ ਅਗਲੇ ਨੇ ਚਾਰ ਫੋਟੋ ਬਣਾ ਕੇ ਦਿੱਤੀਆਂ, ਹੈਨਾ।
ਸਹੀ ਗੱਲ ਆ, ਉਹ ਵੀ ਵੱਡੀਆਂ ਵੱਡੀਆਂ।
ਉਹ ਵੀ ਵੱਡੀਆਂ ਵੱਡੀਆਂ, ਇੰਨੀਆਂ ਜ਼ਿਆਦਾ ਹੈਵੀ ਚੁੱਕੀਆਂ ਵੀ ਨਹੀਂ ਜਾਂਦੀਆਂ ਹੈ। ਤੇ ਮੈਂ ਤੁਹਾਨੂੰ ਦਿਖਾਣਾ। ਤੇ ਸ਼ਬਰੀਤ ਕੌਰ ਆ ਕੇ ਬਹਿ ਗਈ।
ਐਵੇਂ ਮੈਂ ਨੀ ਜਿਵੇਂ ਗੁਰਦੁਆਰੇ
ਮੰਮੀ ਨੂੰ ਕਹਿਣਾ ਪੈਣਾ, ਮੰਮੀ
ਦੇਖਿਆ ਆਪਣੀ
ਬੈਠੀ ਦਾ।
ਨੂੰ ਕਹਿਣਾ ਪੈਣਾ ਵੇਖ ਲਈ।
ਕੁੱਕੜੀ ਬਣ ਕੇ ਕਿੱਦਾਂ ਬੈਠੀ ਆ ਆਪਣੀ ਚਾਚੀ ਦੇ ਨਾਲ, ਵੇਖ ਟਿੱਡਾ ਜਿਹਾ।
ਮੰਮੀ ਨੂੰ ਕਹਿਣਾ ਪੈਣਾ ਸ਼ਾਮ ਤੋਂ ਵੀ ਐਵੇਂ ਕਰਦੀ ਏ।
ਕੀ ਕੀ ਫੇਰ ਕੀ ਹੈ?
ਮੰਮੀ ਨੇ ਝੰਮਣਾ ਤੈਨੂੰ ਵੇਖ ਲਈ।
ਜੇ
ਆਹੋ।
ਚੱਲ ਐਂ ਕਰੋ ਮੰਨੀ, ਤੂੰ ਐ ਆ, ਤੂੰ ਫੋਟੋ ਦਿਖਾ ਫਿਰ।
ਹਾਂ ਹਾਂ।
ਆ ਜਾ ਆ ਜਾ, ਫੋਟੋ ਕੱਢ ਯਾਰ ਬਾਹਰ।
ਇੱਧਰ ਆ ਜਾ।
ਹੋਰ ਕੀ,
ਜੇ ਪ੍ਰੀ ਵੈਡਿੰਗ ਕਰਾਈ ਤੇ ਫੋਟੋ ਵਿਖਾਣੀ ਪੈਣੀ ਜੀ।
ਪਾਪਾ, ਓ ਪਾਪਾ, ਉਹ ਵੀ ਖੋਲ ਲਿਆ।
ਹੋਰ ਫੋਟੋ ਵਿਖਾਣੀ ਪੈਣੀ ਏ, ਹੋਰ ਕੀ।
ਇਹ ਤੇ ਬਾਅਦ ਚ ਖੋਲਦੇ ਆ।
ਨਹੀਂ, ਨਹੀਂ, ਨਹੀਂ।
ਖੋਲ ਲੈ, ਖੋਲ। ਉਹ ਪਹਿਲਾਂ ਉਹ ਬਾਅਦ ਚ ਖੋਲਦੇ ਨਾ, ਐਂਡ ਤੇ ਖੋਲਦੇ ਆ, ਉਹ ਐਂਡ ਤੇ ਖੋਲਾਂਗੇ,
ਨਹੀਂ, ਇਹ ਪਹਿਲਾਂ ਉਹ ਦੂਜੀਆਂ ਵਿਖਾ ਲਈਏ ਨਾ,
ਜਦੋਂ
ਉਹ ਰਾਜ ਐਂਡ ਤੇ ਖੋਲਾਂਗੇ।
ਪਹਿਲਾਂ ਇਹ ਦਿਖਾਈਏ।
ਦੀਦੀ ਕਹਿੰਦੇ ਸੋ ਜਾਓ, 12 ਵਜੇ ਦੇ। ਮੈਂ ਨੀਂਦਰ ਜਲਦੀ ਸਵੇਰੇ ਜਾ ਕੇ ਹੋਏ ਨੇ।
ਓਏ ਹੋਏ ਹੋਏ, ਵਾਹ ਜੀ ਵਾਹ, ਦੇਖੋ।
ਕੱਲ ਖੋਲਾਂਗੇ, ਕੱਲ ਖੋਲਾਂਗੇ ਪਾਪਾ।
ਹਾਂ ਨਹੀਂ, ਹੁਣੇ ਖੋਲਾਂਗੇ,
ਨਹੀਂ ਨਹੀਂ, ਹੁਣੇ
ਠੀਕ ਹੈ।
ਪਹਿਲਾਂ ਮੈਨੂੰ ਵੀ ਯਾਰ ਦਿਖਾਣ ਨਹੀਂ ਦਿੱਤੀ ਇਹਨੇ ਨੰਨੂ ਨੇ।
ਬਹੁਤ ਵਧੀਆ ਆਈ ਨੇ ਨਾ।
ਆਹ ਦੇਖੋ, ਕੀ ਬਾਤ ਹੈ।
ਨਾ, ਥੋੜਾ ਜਿਹਾ ਪਿੱਛੇ ਨੂੰ ਹੋਣਾ ਤਾਂ ਹੀ।
ਇਹ ਨਹੀਂ, ਇਹ ਸੂਟ ਨਹੀਂ ਹੈਗਾ।
ਵਾਹ ਜੀ ਵਾਹ,
ਤੁਸੀਂ ਪ੍ਰੀ ਵੈਡਿੰਗ ਪਾਈ ਹੈ ਉੱਤੇ?
ਦੇਖੋ ਕਿੰਨੀ ਵੱਡੀ ਹੈ, ਇੰਨੀ ਜ਼ਿਆਦਾ ਹੈਵੀ ਹੈ ਨਾ ਤੇ ਕਾਫੀ ਜ਼ਿਆਦਾ ਸੋਲਿਡ ਹੈ। ਆ ਦੇਖੋ, ਪਿੱਛੇ ਵੀ ਪੇਪਰ
ਅੱਗੇ ਸ਼ੀਸ਼ਾ ਲੱਗਿਆ ਹੈ।
ਇਹ ਥੱਲੇ ਵਾਲਾ ਵੀ
ਲੱਗਾ ਹੋਇਆ ਬੜਾ ਵਧੀਆ। ਤੇ ਨਹੀਂ,
ਇਹ ਵਾਲੀ
ਸ਼ੀਸ਼ਾ ਲੱਗਿਆ ਹੈ।
ਮੈਟ ਹੈ, ਮੈਟ ਹੈ, ਮੈਟ ਹੈ ਅੱਗੇ।
ਜਿਹੜੀ ਕਾਰ ਵਾਲੀ ਇੱਥੇ ਲਾਵਾਂਗੇ।
ਇੱਕ ਉਧਰ ਲਗਾ ਲਾਂਗੇ।
ਮੇਰੀ ਗੱਲ ਸੁਣੋ, ਸ਼ੀਸ਼ਾ ਲੱਗਾ ਹੈ।
ਨਹੀਂ ਨਹੀਂ, ਦੂਜੇ ਨੇ, ਪੋਸਟਰ ਵਾਲੇ ਨਹੀਂ ਨੇ।
ਹਾਂ, ਚੱਲ ਦਿਖਾ ਹੁਣ ਦੂਜੀ ਦਿਖਾਈ।
ਸ਼ੀਸ਼ੇ ਟੁੱਟਣ ਦਾ ਡਰ ਰਹਿੰਦਾ ਨਾ।
ਹਾਂ,
ਉਹ ਤਾਂ ਬਹੁਤ ਭਾਰਾ ਹੋ ਜਾਣਾ ਸੀ ਫਿਰ ਤੇ।
ਹੁਣ ਇੱਕ ਸੀ ਇਹ ਸਿਹਰਾ ਤੇ ਗੇੜੇ ਵਾਲਾ ਬਣਵਾ ਲਾਂਗੇ।
ਜਹਾਂ ਜਾਈਏਗਾ। ਵਾਹ ਜੀ ਵਾਹ,
ਰੋਲਸ ਰੋਇਸ।
ਮੁੰਡਾ ਜਾਨ ਛਿੜਕਦਾ ਤੇਰੇ ਨਹੀਂ, ਕਿੱਦਾਂ ਸੀ ਉਹ?
ਗਾਣਾ ਵੀ ਇਹੀ ਲੱਗਾ ਸੀ।
ਜਾਨ ਛਿੜਕਦਾ ਤੇਰੇ ਤੇ, ਮੈਂ ਸਦਕੇ ਜਾਵਾਂ ਗੱਭਰੂ ਤੇ, ਚੱਕ ਸਾਂਭ ਲੈ ਜੱਟੀਏ ਦਿਲ ਮੇਰਾ, ਹੈਨਾ?
ਆਹੋ, ਸਹੀ।
ਉਹ ਇਹੀ ਗਾਣਾ ਲੱਗਿਆ ਨਾ
ਇਹ ਗਾਣਾ ਲੱਗਿਆ ਸੀ।
ਇਹੀ ਗਾਣਾ ਲੱਗਿਆ ਸੀ।
ਪ੍ਰੀ ਵੈਡਿੰਗ ਤੇ, ਇਹੀ ਲੱਗਾ ਸੀ।
ਇਹਨਾਂ ਦੇ ਵਧੀਆ ਰੀਮਿਕਸ ਕਰਕੇ ਲਗਾਏ ਨੇ, ਕਿੰਨੇ ਵਧੀਆ ਗਾਣੇ।
ਬਹੁਤ ਸੋਹਣੀ ਯਾਰ ਬਣਾਈ। ਚਲੋ ਕੋਈ ਗੱਲ ਨਹੀਂ, ਸਮੇਂ ਸਮੇਂ ਦੀ ਗੱਲ ਹੈ, ਸਾਰਿਆਂ ਦੇ ਉਸ ਸਮੇਂ ਦੇ ਹਿਸਾਬ ਨਾਲ ਵਧੀਆ ਹੀ ਹੈ।
ਵਧੀਆ ਬਣਿਆ। ਓ
ਬਾਬੂ ਪਿੱਛੇ ਹੋ ਜਾ, ਹਾਂ 2 ਮਿੰਟ।
ਨਨੇ, ਇੱਥੇ ਆ, ਇੱਥੇ ਆ ਜਾ।
ਵਾਹ ਜੀ ਵਾਹ, ਸਿਰਾ ਕਰਾਇਆ ਵੀ ਬੰਦਿਆਂ ਨੇ ਵਾਕਿਆ ਹੀ ਯਾਰ, ਘੈਂਟ ਬਣਾਈ।
ਇੱਥੇ ਮਨਪ੍ਰੀਤ ਮਸੀ ਹੱਸੀ ਹੈ।
ਦਿਖਾਈ।
ਅੱਛਾ
ਪ੍ਰੀ ਵੈਡਿੰਗ ਵਾਲਾ ਵੀ ਦੁਖੀ ਹੋ ਗਿਆ, ਕਹਿੰਦਾ ਹੱਸਦੀ ਨਹੀਂ ਪਈ ਹੈਗੀ।
ਹੈਂ, ਸੱਚੀ?
ਹੋਰ ਸੱਚੀ।
ਅੱਛਾ ਜੀ।
ਸੋਹਣੀ ਆਈ ਹੈ ਬੜੀ ਬਹੁਤ।
ਆਹੋ, ਐ ਤੇ ਅਸੀਂ ਇੱਥੇ ਇਹ ਜਿਹੜੀ ਵੀਡੀਓ, ਇਹ ਜਿਹੜੀ ਫੋਟੋ ਹੈ, ਫੜ ਕੇ ਰੱਖੀ ਮੈਨੂੰ, ਪਿੱਛੇ ਹੋ ਜਾ, ਤੇਰੇ ਲੱਗ ਜਾਣੀ।
ਇਹ ਚੱਲ ਕੋਈ
ਇਹ ਜਿਹੜੀ ਫੋਟੋ ਸੀ ਨਾ, ਇੱਥੇ ਜਦੋਂ ਤੁਸੀਂ ਸ਼ੂਟਿੰਗ ਕਰਦੇ ਪਈ, ਗੱਡੀ ਚਲਾ ਚਲਾ ਕੇ ਵੇਖਦੇ ਸੀ ਤੇ ਪ੍ਰੀ ਵੈਡਿੰਗ 'ਚ ਉਹੀ ਉਡੀਕਦੇ ਰਹੇ ਬਈ ਹੈ ਨਾ ਵੀ ਕਦੋਂ ਸੀਨ ਆਏਗਾ ਗੱਡੀ
ਇਹ ਉਹੀ ਆਏ
ਵੀ ਗੱਡੀ ਚਲਾਉਣ ਵਾਲਾ ਸੀਨ ਆਏਗਾ।
ਚਲਾਉਣ ਵਾਲਾ।
ਉਹ ਮੈਨੂੰ ਲੱਗਦਾ ਫਿਰ ਟਾਈਮ ਵੱਧ ਗਿਆ ਹੋਣਾ, ਉਹਨੇ ਨਹੀਂ ਪਾਇਆ ਹੋਣਾ ਫਿਰ ਉਹ।
ਹਾਂ, ਫਿਰ ਨਹੀਂ ਪਾਇਆ ਉਹਨੇ, ਬਾਅਦ ਚ ਨਹੀਂ ਪਾਇਆ ਫਿਰ।
ਹੋਰ ਕੋਈ ਮਿਸ ਕਰ ਦਿੰਦਾ, ਪਰ ਉਹ ਗੱਡੀ ਚਲਾਉਣ ਵਾਲਾ ਪਾਉਣਾ ਚਾਹੀਦਾ ਸੀ।
ਗੱਡੀ ਚਲਾਉਣ ਵਾਲਾ ਪਾਉਣਾ ਚਾਹੀਦਾ ਸੀ ਉਹਨੂੰ ਵੈਸੇ।
ਉਹ ਤੇ ਹੁਣ ਕੋ ਵੀਡੀਓ ਤੇ ਹੋਣੀ ਏਦਾਂ ਦੇ ਕਲਿੱਪਾਂ ਦੇ, ਪਰ ਹੁਣ
ਹਾਂ, ਕਲਿੱਪਾਂ ਤੇ ਹੋਣਗੀਆਂ, ਚੱਲ ਮੰਗਾ ਲਾਂਗੇ, ਕੋਈ ਗੱਲ ਨਹੀਂ, ਪਰ ਉਹਦੇ ਚ ਵੀਡੀਓ 'ਚ ਜ਼ਿਆਦਾ ਸੋਹਣਾ ਲੱਗਣਾ ਸੀ ਨਾ।
ਪਰ ਉਹਨੇ ਫਿਰ ਵੀਡੀਓ ਐਂਡ ਤੇ ਕਮਾਲ ਕਰ ਦਿੱਤੀ ਨਾ,
ਇਹ ਫੜਨਾ ਸ਼ੁਭਰੀਤ।
ਜਿਹੜੇ ਦੂਜੇ ਐਂਡ ਤੇ ਕਰਾਇਆ ਕਰਤਾ ਨਾ, ਉਹ ਕਮਾਲ ਕਰਤੀ ਉਹਨੇ।
ਸਹੀ ਗੱਲ ਹੈ।
ਹਮ ਰੱਖੋ ਸੀ।
ਇਹ ਆ ਗਈ ਜੀ, ਵਾਹ ਜੀ ਵਾਹ। ਇੱਥੇ ਤੇ ਨਾ ਅਸੀਂ ਵੀ ਕਿੰਨੀਆਂ ਫੋਟੋਆਂ ਖਿਚਾਈਆਂ ਮਨਪ੍ਰੀਤ, ਆਪਾਂ ਵੀ
ਕਿੱਥੇ?
ਐ ਵਾਲੀ, ਇਹ ਵਾਲੀ ਨਹੀਂ।
ਆਹ ਵਾਲੀ ਤੇ, ਉਹ ਦੇਖ,
ਆਹੋ, ਸਾਡੀਆਂ ਵੀ ਹੈਗੀਆਂ ਨੇ ਤੇ।
ਹੈਨਾ, ਅਸੀਂ ਵੀ ਫੋਟੋਆਂ ਖਿਚਾਈਆਂ ਸੀਗੀਆਂ ਇਹਦੇ ਤੇ।
ਐ ਯਾਰੀ ਨਾ।
ਮੈਂ ਜਰਾਬਾਂ ਪਾਈ ਨਹੀਂ।
ਅਸੀਂ ਕਿੰਨਾ ਚਿਰ ਬਾਹਰ ਬੈਠੇ ਰਹੇ ਜਦੋਂ ਇਹ ਵੀਡੀਓ ਬਣਦੀ ਵੀ, ਜਿੱਥੇ ਬਣਦੇ ਉੱਥੇ ਥੜੀ ਜੀ ਤੇ ਬੈਠੇ ਰਹੇ ਸਾਰੇ।
ਆਹੋ,
ਬਹੁਤ ਸੋਹਣੀ ਲੋਕੇਸ਼ਨ ਸੀ ਯਾਰ, ਬਹੁਤ ਸੋਹਣਾ ਸੀਗਾ ਯਾਰ, ਹੈ ਨਾ, ਇਹ ਜਿਹੜਾ
ਠੰਡਾ ਮੌਸਮ ਹੋ ਗਿਆ ਸੀ ਉਸ ਟਾਈਮ।
ਫਿਰ ਇਹ ਨਾਨੀ ਕਹਿੰਦੀ ਫਿਰ ਕਿਹਾ ਇਹ ਤਾਂ ਲੜਾਈ ਜਦੋਂ ਤੁਸੀਂ ਇੱਕ
ਏਰੀਆ ਸੀਗਾ ਬਹੁਤ ਜ਼ਿਆਦਾ ਸੋਹਣਾ ਸੀਗਾ।
ਹੁਣ ਦੂਜੀ
ਬੈੱਡ ਬੁੱਡ ਐਨ ਓਰੀਜਨਲ ਲਾਇਆ ਹੋਇਆ
ਦੂਸਰੇ ਨਾਲ ਲੜਨੇ ਮਾਰ।
ਸਾਰਾ ਕੁਝ ਵਧੀਆ ਸੀ ਉੱਥੇ।
ਸਾਰਾ ਕੁਝ ਉਹਨਾਂ ਨੇ, ਬੜਾ ਘੈਂਟ ਸੀਗਾ।
ਇਹ ਸਾਫ ਸਫਾਈ ਵੀ ਆਏ ਆ, ਨਹੀਂ ਗੰਦ ਪਿਆ ਸੀ, ਸਾਫ ਸਫਾਈ ਵਧੀਆ।
ਸੈੱਟ ਬਹੁਤ ਸੋਹਣੇ ਬਣੇ ਹੋਏ ਸੀ।
ਸਾਫ ਸਫਾਈ ਵੀ ਸੀਗੀ, ਸਹੀ ਗੱਲ ਹੈ, ਘੈਂਟ ਆ ਬਈ। ਲੈ ਆ ਵੀ ਹੁਣ ਵਾਰੀ ਹੈ ਗਿਫਟ ਖੋਲਣ ਦੀ। ਹੁਣ ਗਿਫਟ ਖੁੱਲੇਗਾ, ਗਿਫਟ ਖੁੱਲੇਗਾ, ਗਿਫਟ।
ਗਿਫਟ ਗਿਫਟ
ਉਹ ਤਾਂ ਉਹਦਾ ਹੀ ਤਿੰਨ ਸੀ।
ਨੰਨੂ ਇਹ ਨੰਨੂ ਤੇ ਆਏ ਤੇ ਹੀ ਉਹਦਾ
ਫੋਟੋ ਹੈ ਨਾ ਇਹ ਵੀ, ਪਤਾ ਨਹੀਂ ਹੁਣ ਕਿਹੜੀ ਫੋਟੋ ਹੈ ਕਿਹੜੀ ਨਹੀਂ।
ਫੋਟੋ ਹੀ ਹੋਣੀ ਆ ਅਸਲ ਵਿੱਚ।
ਇਹ ਤੇ ਹੁਣ ਓਪਨ ਕਰਕੇ ਪਤਾ ਲੱਗੇਗਾ। ਜਹਾਂ ਜਾਈਏਗਾ ਹਮੇਂ ਪਾਏਗਾ।
ਉਹ ਵੀ ਆਪਾਂ ਐਵੇਂ ਹੀ ਉਹ ਕਰ ਲਈਆਂ ਨੇ। ਉਹਨਾਂ ਦੇ ਵਲੌਗ ਬਣਾਏ ਸੀ ਆਪਾਂ ਜਿਹੜੀਆਂ ਦੂਜੀਆਂ ਖੋਲੀਆਂ ਸੀ,
ਆਹੋ, ਬਣਾਇਆ ਸੀਗਾ ਪਹਿਲਾਂ ਜਿਹੜੇ ਖੋਲੀ ਸੀ।
ਕਿਹਦੇ
ਜਿਹੜੀਆਂ ਪਹਿਲਾਂ ਖੋਲੀਆਂ ਸੀ, ਜਿਹੜੀਆਂ ਦੂਜੇ ਦੀਦੀ ਕੇ।
ਬਣਾਇਆ ਸੀ ਉਹਦਾ ਵਲੌਗ ਬਣਾਇਆ ਸੀ ਉਹਦਾ। ਲੈ ਵੀ ਹਰਾ ਹਰਾ, ਓਏ ਇਹ ਕੀ ਪੁੱਠਾ ਲਾਇਆ?
ਪਤਾ ਕੀ ਸੀ, ਦੋਨਾਂ ਦੇ ਸੇਮ ਲਏ ਸੀ ਨਾ, ਫਿਰ ਸੇਮ ਹੋ ਗਏ ਸੀ ਕਲਰ ਚੇਂਜ ਕਰਾ ਲਿਆ।
ਅੱਛਾ ਅੱਛਾ ਅੱਛਾ, ਵਾਹ ਜੀ ਵਾਹ, ਦਿਮਾਗ ਬਹੁਤ ਹੈ ਬਈ ਆ ਕੁੜੀਆਂ ਦਾ, ਵਾਕਿਆ ਹੀ ਵਾਹ, ਮੰਨ ਗਏ। ਵਾਹ ਜੀ।
ਕਹਿੰਦੇ ਫਿਰ ਰਲ ਜਾਣਗੀਆਂ।
ਓਏ ਹੋਏ ਹੋਏ ਹੋਏ,
ਇਹ ਹੈ
ਭੈਣਾਂ ਵੀ ਹੋਣੀਆਂ ਚਾਹੀਦੀਆਂ ਹਨਾ।
ਹੇ ਮੇਰੇ ਪ੍ਰਮਾਤਮਾ,
ਦਿਖਾਈ।
ਫੈਮਿਲੀ ਵਾਲੀ
ਓਏ ਹੋਏ ਹੋਏ ਹੋਏ, ਯਾਰ ਬਹੁਤ
ਘੋੜ ਦੌੜ ਹੈ, ਘੋੜ ਦੌੜ।
ਅੱਛਾ ਹਾਂ ਯਾਰ, ਇਹ ਵੀ ਬਹੁਤ ਸੋਹਣੀ ਹੈ।
ਯਾਰ ਜ਼ਬਰਦਸਤ ਹੈ ਯਾਰ ਮਨਪ੍ਰੀਤ।
ਇਹ ਡੈਡੀ ਦੀ ਪਸੰਦ ਹੈ, ਡੈਡੀ ਨੂੰ ਬਹੁਤ ਪਸੰਦ
ਇਹ ਡੈਡੀ ਦੀ ਪਸੰਦ ਹੈ।
ਇਹ ਭੱਜਦੇ ਘੋੜੇ ਘਰ ਵਿੱਚ ਲਾਣੇ ਚਾਹੀਦੇ ਨੇ ਸਾਡੇ
ਆਣੀ ਹੈ।
ਹਾਂ,
ਆਹੋ, ਡੈਡੀ ਨੂੰ
ਵਾਸਤੇ।
ਲਾਣੇ ਚਾਹੀਦੇ ਨੇ, ਭੱਜਦੇ ਘੋੜੇ ਲਾਣੇ ਚਾਹੀਦੇ ਨੇ।
ਉੱਤੇ ਹੈਗੀ ਛੋਟੀ।
ਭਾਈ ਘੋੜੇ ਦੌੜਾਉਣੇ ਚਾਹੀਦੇ।
ਸਹੀ ਗੱਲ ਹੈ।
ਡੈਡੀ ਨੂੰ ਵਿਖਾ ਗਿਆ ਨਾ, ਡੈਡੀ ਨੂੰ ਪਸੰਦ।
ਹਾਂ, ਡੈਡੀ ਨੂੰ ਵਹਾ ਕੇ ਆ, ਚੱਲ
ਚਲੋ ਆਪਾਂ
ਲੋਕ
ਵਹਾ ਕੇ ਆਈਏ।
ਚਲੋ।
ਹਟ ਜਾਓ ਹਟ ਜਾਓ, ਚੱਲ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਉਧਰ ਲਾ ਦੇ, ਤੂੰ ਡਿੱਗ ਜਾਏਗਾ ਸੋਹਣੇ ਬੱਚੇ।
ਇੱਧਰ ਦੇਖੋ,
ਵਾਹ
ਘੈਂਟ ਹੈ ਨਾ?
ਵਾਹ, ਇਹ ਕਿਹੜੀ ਟੋਪੀ ਉਤਰ ਗਈ ਇੱਕ ਇਹ ਵਾਲੀ।
ਉਹਦੇ ਵਿੱਚ ਹੀ ਹੋਣੀ ਹੈ।
ਚੱਲ ਕੋਈ ਨੀ।
ਚੱਲ ਕੋਈ ਗੱਲ ਨਹੀਂ, ਇਹ ਤੇ ਵੈਸੇ ਉੱਤਰ ਵੀ ਜਾਵੇ ਤਾਂ ਵੀ ਕੋਈ।
ਇਹ ਲਾਈ ਇਹਨੂੰ, ਇਹਨੂੰ ਇੱਧਰ ਲਾਵਾਂਗੇ ਇਹਨੂੰ।
ਲੈ ਵੀ ਹੁਣ ਘੋੜੇ ਦੌੜਦਿਆਂ ਨਾਲ ਹੁਣ ਆਪਾਂ ਵੀ ਦੌੜਨਾ, ਘੋੜੇ ਆਪਣੇ ਵੀ ਦੌੜਨੇ ਚਾਹੀਦੇ ਨੇ।
ਓ ਯਾਰ,
ਆਪਾਂ ਦੀ ਮੈਂ ਹੁਣ ਤੇਰੀ ਵੀਡੀਓ ਬਣਾਣੀ ਬਣਾਣੀ, ਹੁਣ ਬਣਾਣੀ ਬਣਾਣੀ ਹੈ ਮਨੀ, ਬਸ ਬਣ ਗਈ ਬਣ ਗਈ ਬਣ ਗਈ।
ਬਣ ਜਾਣੀ, ਬਣ ਜਾਣੀ, ਬਣ ਜਾਣੀ, ਬਣ ਜਾਣੀ।
ਆਹੋ,
ਬਣ ਗਈ ਚਾਚੀ, ਬਣ ਗਈ।
ਉਹ ਵੇਖੀ ਨਾ
ਚਾਚੀ ਬਣ ਗਈ ਕਹਿੰਦੀ।
ਚਾਚੇ ਦੇ ਕਦੋਂ ਦੀ ਬਣੀ ਵੀ ਆ।
ਲੈ ਵੀ ਹੁਣ ਐਂ ਕਰ, ਇਹਨਾਂ ਨੂੰ ਸਾਂਭ ਕੇ ਰੱਖ ਦੇ, ਠੀਕ ਹੈ।
ਇਹ ਲਵਾਂਗੇ ਐਤਵਾਰ ਨੂੰ ਹੁਣ।
ਤੇ ਆਪਾਂ ਨੇ ਹੁਣ ਕੀ ਕਰਨਾ ਵੀ ਸਵੇਰੇ ਅਸੀਂ ਹੈਗਾ ਹੋਲੇ ਮਹੱਲੇ ਦਾ ਜਿਹੜਾ ਮੇਲਾ ਲੱਗਦਾ ਨਾ ਰਾਹ ਦੇ ਵਿੱਚ, ਮੇਲੇ ਲੱਗਦੇ ਨੇ, ਮੇਲੇ ਲੰਗਰ ਲੱਗਦੇ ਨੇ,
ਰਾਹ ਦੇ ਵਿੱਚ ਨਹੀਂ, ਆਪਾਂ ਮੱਥਾ ਟੇਕਣ ਹੀ ਜਾਣਾ ਆਪਾਂ।
ਪਸੰਦ ਆਇਆ,
ਆ ਮੱਥਾ ਟੇਕਣ ਜਾਣਾ, ਆਹੋ
ਚੰਦਕਮਲ ਸਾਹਿਬ।
ਪਸੰਦ ਆਇਆ।
ਲੰਗਰ ਲੱਗਦੇ ਨੇ ਰਾਹ ਦੇ ਵਿੱਚ, ਤੇ ਅਸੀਂ ਲੰਗਰ ਛਕਦੇ ਛਕਾਂਦੇ, ਤੁਸੀਂ ਪਹਿਲਾਂ ਹੀ ਵੇਖਿਆ ਹੋਣਾ ਵੀ ਆਪਾਂ ਲੰਗਰ ਛਕਦੇ ਛਕਾਂਦਿਆਂ ਨੇ ਜਾਣਾ ਤੇ
ਮੌਜ ਕਰਾ ਦੀ ਮੌਜ।
ਪਾਪਾ,
ਮਾਛੀਵਾੜਾ ਸਾਹਿਬ ਮੱਥਾ ਟੇਕ
ਮੈਂ ਫੜਾਈ ਯਾਰ,
ਗੁਰਦੁਆਰੇ ਨਹੀਂ ਜਾਣਾ, ਗੁਰਦੁਆਰੇ।
ਕੇ ਆਉਣਾ। ਹੋਲੇ ਮਹੱਲੇ ਦਾ ਸਭਾ ਲੱਗਦੀ ਹੈ।
ਮੈਂ ਫੜਾਈ ਯਾਰ ਉਧਰ।
ਪਾਪਾ, ਹੋਲੀ ਖੇਡਣੀ ਹੈ ਬਸ।
ਉਹ ਹੋਲੀ ਵੀ ਖੇਡਾਂਗੇ, ਪਹਿਲਾਂ ਹੋਲੀ ਖੇਡਾਂਗੇ, ਹੋਲੀ ਖੇਡ ਕੇ ਨਾ ਤੇ ਫੇਰ ਆਪਾਂ ਚੱਲਾਂਗੇ, ਠੀਕ ਹੈ?
ਹਾਂ, ਤੇ ਹੋਲੀ ਵੀ ਖੇਡਣੀ ਹੈ, ਹੋਲਾ ਖੇਡਣਾ ਹੋਲਾ।
ਆਹੋ
ਹੋਲੀ ਵਾਲੇ ਦਿਨ ਜਾਨੀ ਕੱਲ ਜਾਂਦੇ ਆ ਹਨਾ ਆਪਾਂ।
ਹਾਂ, ਬਿਲਕੁਲ ਬਿਲਕੁਲ।
ਫਿਰ ਪਹਿਲਾਂ ਬਣਿਆ ਹੋਇਆ ਵਲੋਗ ਆਪਣਾ ਹੋਲੀ ਤੇ ਜਾਣ ਦਾ? ਨਹੀਂ ਬਣਿਆ ਨਾ।
ਹਾਂ, ਮਤਲਬ ਬਣਿਆ ਨਾ ਖਾਸ ਨਹੀਂ ਬਣਾਇਆ ਸੀਗਾ, ਬਣਾਇਆ ਸੀ ਏਦਾਂ ਜਦੋਂ ਤੁਸੀਂ ਲੰਗਰ ਇਕੱਠਾ ਕਰਦੇ ਸੀ
ਐਕਟਿਵ ਰੱਖਦਾ।
ਇਹ ਵਾਲੀ ਫਿਰ ਇਹਨੂੰ
ਤੂੰ ਤੇ ਚਾਚੀ, ਹਨਾ?
ਆਹੋ ਆਹੋ।
ਇੱਥੇ ਰੱਖਦੀ ਉੱਪਰ ਇਹ।
ਕਿਹਨੂੰ?
ਹਾਂ, ਉੱਪਰ ਹੀ ਰੱਖ ਦੋ ਯਾਰ।
ਉਹ ਨੰਨੂ।
ਉੱਪਰ ਹੀ ਰੱਖ ਦੋ ਮਨੀ।
ਇਹਨੂੰ ਚਾਦਰ ਲਪੇਟ ਕੇ ਰੱਖ ਦਿੰਦੇ ਆ।
ਆਹੋ।
ਪਰ ਮੈਂ ਕਹਿੰਦਾ ਲਾਈ ਨਾ ਦਈਏ।
ਹੁਣ ਲਾਵਾਂਗੇ ਕਿੱਥੇ?
ਉਹ ਐ ਤੇ ਬਾਹਰ।
ਡਰਿਲ ਲਾਣੀ ਪੈਣੀ ਐ, ਐਵੇਂ ਨਹੀਂ
ਹੈਗੀ ਆ ਕਿ
ਡਰਿਲ ਐਦਾਂ ਨਹੀਂ ਲੱਗਣੀਆਂ ਹੈਗੀਆਂ, ਸੈਟਿੰਗ ਕਰਕੇ ਲੱਗਣੀਆਂ ਇਹ, ਐਦਾਂ ਨਹੀਂ
ਲੱਗਣੀਆਂ ਏਦਾਂ।
ਇਹ ਤਾਂ ਹੈ ਹੀ ਪਿੱਛੇ ਕਿੱਦਾਂ
ਲੱਗਣੀਆਂ ਹੈਗੀਆਂ।
ਸਿੰਗਲ ਹੀ ਹੈ।
ਸਿੰਗਲ ਹੀ ਏ ਔਰ ਡਬਲ
ਹਾਂ।
ਲੱਗ ਜਾਣੇ ਆ।
ਹੋਣਾ ਚਾਹੀਦਾ ਸੀ।
ਨਹੀਂ ਯਾਰ, ਗਿਰਨ ਵਾਲਾ ਨਹੀਂ ਹੈ ਵਿੱਚ ਉਹ ਇਹ।
ਹਾਂ ਇਹ ਤਾਂ ਨਹੀਂ, ਡਬਲ ਹੋਣਾ ਚਾਹੀਦਾ।
ਹੈਗਾ ਹੈਗਾ, ਰਹਿਣ ਦੇ, ਰਹਿਣ ਦੇ।
ਅੱਛਾ, ਇਹ ਖੋਲ ਕੇ ਹੋਣਾ ਨਾ ਹੈ।
ਹੂੰ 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 ਹੂੰ।
ਹੋਰ ਕੇ ਲੱਗੇਗਾ ਉਹ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਏਦਾਂ ਹੀ ਠੀਕ ਹੈ, ਏਦਾਂ ਹੀ ਠੀਕ ਹੈ।
ਫਿਰ ਇਹਨੂੰ ਇਹਨੂੰ ਵੀ ਟਿਕਾ ਦੇ ਇੱਥੇ ਫਿਰ।
ਡਰਿਲ ਲੈ ਕੇ ਆਵਾਂ ਲਾ ਕੇ।
ਇੱਥੇ ਹੀ ਟਿਕਾ ਦਿਓ। ਹੋਰ ਹੋਰ।
ਨਹੀਂ, ਪਰਮਜੀਤ ਅੰਕਲ ਨੂੰ ਬੁਲਾਵਾਂਗੇ।
ਆਹ ਤੇ ਸਵੇਰੇ ਆਪਾਂ ਲੰਗਰ ਛਕਣੇ ਨੇ, ਤੇ ਮੇਰੀ ਗੱਲ ਸੁਣ ਲਓ ਧਿਆਨ ਨਾਲ ਸਾਰੇ ਜਣੇ।
ਗੈਸ ਵਾਲੇ ਕੈਪਸੂਲ ਨਾਲ ਰੱਖ ਲੈ।
ਗੈਸ ਵਾਲੇ ਕੈਪਸੂਲ ਰੱਖ ਲਿਓ ਤੇ ਲੰਗਰ ਆਪਾਂ ਜਿੱਦਾਂ ਛਕਣਾ ਨਾ, ਜਿੱਦਾਂ ਮੰਨ ਲਓ ਇੱਕ ਜਗ੍ਹਾ ਤੇ ਖੜ ਗਏ ਤੇ ਉੱਥੇ ਮਤਲਬ ਮਾੜਾ ਮੋਟਾ ਖਾ ਕੇ, ਠੀਕ ਹੈ, ਨਿਕਲਣ ਦੀ ਕੋਸ਼ਿਸ਼ ਕਰਨੀ।
ਨਿਕਲ ਜਾਣਾ।
ਉੱਥੇ ਇਹ ਨਹੀਂ ਵੀ ਝੋਲੇ ਭਰ ਲਈਏ ਜਾਂ ਫਿਰ ਆਪਾਂ ਉੱਥੇ ਬਹਿ ਕੇ ਸਾਰਾ ਇੱਕੋ ਜਗ੍ਹਾ ਤੇ ਖਾ ਲਈਏ, ਇਹ ਕੰਮ ਨਹੀਂ ਕਰਨਾ ਹੈਗਾ, ਠੀਕ ਹੈ।
ਨਹੀਂ, ਰਾਤ ਦੀ ਸਲਾਹ ਮਾੜੀ ਹੁੰਦੀ, ਸਵੇਰੇ ਕਰਾਂਗੇ ਉੱਠ ਕੇ।
ਆਹੋ, ਝੋਲੇ ਝੂਲੇ ਸਵੇਰੇ ਹੀ
ਗੱਲ ਹੀ ਖਤਮ ਹੋ ਗਈ।
ਦੇਖੇ ਉਹ
ਚੱਕਾਂਗੇ।
ਉਹ ਕਰੰਟ ਪੈ ਜਾਣਾ ਵਾ ਇਨਵਰਟਰ ਪਿੱਛੇ।
ਇੱਧਰ ਆਇਆ, ਕਰੰਟ ਪੈ ਜਾਣਾ ਤੈਨੂੰ।
ਉਹ ਸੱਚੀ ਕਰੰਟ ਵਾਲੀਆਂ ਤਾਰਾਂ ਨੇ।
ਇੱਧਰ ਆਇਆ, ਇੱਧਰ ਆਇਆ, ਸ਼ਬਰੀ ਨਹੀਂ ਬਣਾਉਂਦਾ, ਆਇਆ
ਆ ਜਾ ਚਾਚੀ।
ਆਇਆ ਨਹੀਂ ਬਣਦੇ।
ਆਇਆ ਆਇਆ ਸ਼ਬਰੀਤ।
ਨਹੀਂ ਬਣਾਉਂਦਾ ਮੈਂ।
ਐ ਵੇ ਕੈਮਰਾ ਮਨਪ੍ਰੀਤ ਹਾਲੇ ਸਾਡੇ ਹਾਲੇ। ਤੇ ਪਤਾ ਕੀ, ਆਪਾਂ ਲੰਗਰ ਯਾਨੀ ਕਿ ਛਕਣਾ ਤੇ
ਕਰੰਟ ਨਾ ਲਵਾਈ ਕਿਸੇ ਦਿਨ।
ਪਤਾ ਕੀ?
ਛਕ ਕੇ ਤੇ ਅੱਗੇ ਵਧਣਾ ਆਪਾਂ, ਠੀਕ ਹੈ, ਇੱਕ ਜਗ੍ਹਾ ਨਹੀਂ ਟਿਕਣਾ।
ਇੱਕ ਆਪਾਂ ਜਾਣਾ ਸੀ ਫਿਲਮ ਵੇਖਣ, ਉਹ ਮਨਾਉਣ ਐਨੀਵਰਸਰੀ, ਰਾਤ ਨੂੰ ਸਲਾਹ ਕੀਤੀ ਸੀ ਨਾ।
ਆਹੋ, ਰਾਤ ਦੀ ਸਲਾਹ ਸੀ
ਮਾੜੀ ਹੁੰਦੀ,
ਕਿਹਨੇ ਕੀਤੀ ਸੀ?
ਐਨੀਵਰਸਰੀ ਦੀ ਆਪਣੀ।
ਆਪਾਂ ਚਾਰੋਂ ਜਣਿਆਂ ਨੇ ਕੀਤੀ ਸੀ।
ਆਹੋ ਸਹੀ ਗੱਲ।
ਵਾਓ, ਉਧਰ ਕੀ ਆਇਆ ਸੀ?
ਮਾੜੀ ਸੀ, ਆਪਾਂ ਗਏ ਨਹੀਂ ਸੀ, ਹੁਣ ਵੀ ਨਹੀਂ ਕਰਨੀ ਹੈਗੀ।
ਆਪਾਂ ਕਿੱਥੇ ਗਏ?
ਉਹ ਐਨੀਵਰਸਰੀ ਵਾਲਾ ਕੈਂਸਲ ਹੋ ਗਿਆ ਸੀਗਾ।
ਅੱਛਾ, ਉਹ ਕੈਂਸਲ ਹੀ ਹੋ ਗਿਆ ਸੀ, ਉਹ ਕੰਮ ਪੈ ਗਿਆ ਸੀ ਉਹ।
ਚੱਲ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਜੋ ਪਰਮਾਤਮਾ ਨੇ ਕਰਨਾ ਉਹੀ ਹੋਣਾ।
ਉਹ ਤੇ ਮੈਨੂੰ ਦਿਨ ਕਦੇ ਨਹੀਂ ਭੁੱਲ ਸਕਦਾ।
ਕਿਉਂ?
ਐਨੀਵਰਸਰੀ।
ਜੋ ਪਰਮਾਤਮਾ ਨੇ ਕਰਨਾ ਉਹੀ ਹੋਣਾ, ਠੀਕ ਹੈ ਨਾ।
ਉਹ ਤੇ ਹੈ ਹੀ ਏ।
ਆਹੋ,
ਸਹੀ ਹੀ ਸਹੀ।
ਬਸ ਇਹ ਹੈ ਵੀ ਹੁਣ ਮੋਟਰਸਾਈਕਲ ਤੇ ਮੈਂ ਜਾਵਾਂਗਾ ਆਰਾਮ ਨਾਲ, ਪਿੱਛੇ ਪਿੱਛੇ ਤੁਹਾਨੂੰ ਨਾਲ ਨਾਲ ਦੱਸਦਾ ਜਾਵਾਂਗਾ, ਨਹੀਂ ਮੋਰੇ ਮੋਰੇ ਜਾਵਾਂਗਾ, ਤੁਹਾਨੂੰ ਦੱਸਦਾ ਜਾਵਾਂਗਾ ਕਿੱਥੇ ਲੰਗਰ ਰੁਕਣਾ ਤੇ ਕਿੱਥੇ ਨਹੀਂ। ਪਹਿਲਾਂ ਹੀ ਮੋਟਰਸਾਈਕਲ ਰੋਕ ਕੇ ਖੜ ਜਾਵਾਂਗਾ, ਪਹਿਲੇ ਹੀ ਖੜ ਜਾ ਕਰਨਾ ਜਾ ਕੇ ਮੋਟਰਸਾਈਕਲ ਰੋਕ ਕੇ, ਠੀਕ ਹੈ ਨਾ,
ਮੋਟਰਸਾਈਕਲ
ਤੁਸੀਂ ਮੋਟਰਸਾਈਕਲ ਤੇ ਜਾਓਗੇ?
ਤੇ ਵੀ ਇੱਥੋਂ ਲੰਗਰ, ਹਾਂ ਵੀ ਇੱਥੋਂ ਲੰਗਰ ਛਕਣਾ ਹੀ ਛਕਣਾ, ਠੀਕ ਹੈ ਨਾ।
ਉਹ ਔਖਾ ਆ।
ਲੰਗਰ ਬੜੇ ਨੇ ਰਾਹ ਦੇ ਵਿੱਚ, ਰਾਹ ਦੇ ਵਿੱਚ ਘੱਟੋ ਘੱਟ 10-12 ਲੰਗਰ ਆਉਂਦੇ ਨੇ ਤੇ ਅਸੀਂ 10-12 ਜਗ੍ਹਾ ਤੇ ਰੁਕੀਦਾ।
ਚਲੋ ਹੁਣ ਇਹ ਵੀ ਇੰਨਾ ਸ਼ੁਕਰ ਹੋ ਗਿਆ ਵੀ ਰਸਤਾ ਸਾਰਾ ਸਾਫ਼ ਹੋ ਗਿਆ ਹੁਣ ਉਹ ਤੋਂ।
ਬੱਚਿਆਂ ਨੂੰ ਤਾਂ ਬਸ ਹੋਲੀ ਦਾ ਹੀ ਹੈ।
ਹਾਂ, ਰਸਤਾ ਹੁਣ ਸਾਫ਼। ਕੋਈ ਨਹੀਂ, ਬੱਚਿਆਂ ਨੂੰ ਹੋਲੀ ਦਾ, ਹਾਂਜੀ ਤੈਨੂੰ ਹੀ ਹੈ ਅਗਲਾ ਹੋਲੀ ਦਾ।
ਚੂੜੀਆਂ ਦੋ ਐਡੀਆਂ ਵਧੀਆ ਕੀਤੀਆਂ ਸੀ ਤੇ ਕਿਉਂ ਖੋਲਤੀਆਂ?
ਨਹੀਂ ਸੋਹਣੀ ਲੱਗਦੀ, ਸੋਹਣੀ ਲੱਗਦੀ, ਸੋਹਣੀ ਲੱਗਦੀ ਹੈ, ਅੱਛਾ ਲੱਗਦਾ ਬਾਬੂ।
ਹੁਣ ਇਹ ਖੋਲ ਕੇ ਆ ਪਾ ਕੇ ਆਈ ਏ।
ਠੀਕ ਹੈ, ਠੀਕ ਹੈ।
ਮੈਂ ਸੋਚਿਆ ਸੀ ਇਹ ਕਈ ਦਿਨਾਂ ਤੋਂ ਪਾਈ ਨਹੀਂ ਹੈ ਤੇ ਅੱਜ ਹੀ।
ਉਹ ਦੇਖੀ, ਉਹ ਮਾਈਕ ਦੇਖੀ ਕਿੱਥੇ ਲਾ ਲਿਆ।
ਆਹੋ।
ਹਾਂਜੀ।
ਕੌਣ ਸਾ ਮੰਮਾ ਆਇਆ?
ਅੱਛਾ।
ਕੌਣ ਸਾ ਆਇਆ ਸੀ?
ਰਾਤੀ ਮੇਰੇ ਸੁਪਨੇ ਦੇ ਵਿੱਚ ਆਪਣਾ ਸਿਲੰਡਰ ਚੋਰੀ ਹੋ ਗਿਆ।
ਫੇਰ ਭਰਾਵਾ, ਤੇਰੇ ਸੁਪਨੇ ਸੱਚ ਬੜੇ ਹੁੰਦੇ ਨੇ।
ਭਾਈ ਰੇੜੀ ਤੇ ਆਇਆ, ਸਿਲੰਡਰ ਚੁੱਕ ਕੇ ਲੈ ਗਿਆ।
ਤੇਰੀ ਮੰਮੀ ਕਹਿੰਦਾ
ਮੈਂ ਇਹਨਾਂ ਨੂੰ ਆਵਾਜ਼ਾਂ ਮਾਰੀ ਜਾਵਾਂ, ਉਹ ਚੋਰ ਆ ਗਿਆ, ਚੋਰ ਆ ਗਿਆ, ਕੋਈ ਉੱਠੇ ਨਾ।
ਫੇਰ?
ਚੋਰਸ ਜਾਵੇ।
ਚੋਰ ਹੱਸ ਕੇ ਨਿਕਲ ਗਿਆ।
ਹੈਂ, ਹੱਸ ਕੇ ਚਲਾ ਗਿਆ, ਲੈ ਗਿਆ ਸਿਲੰਡਰ?
ਹਾਂ।
ਲੈ ਗਿਆ।
ਆਏ ਹਾਏ, ਯਾ ਤੂੰ ਆਵਾਜ਼ ਮਾਰ ਲੈਂਦੀ ਮੈਨੂੰ।
ਐਨੀਆਂ ਦੇ ਆਵਾਜ਼ਾਂ ਮਾਰੀਆਂ, ਕੋਈ ਉੱਠਿਆ ਹੀ ਨਹੀਂ।
ਮੈਨੂੰ ਹੁਣ ਕੀ ਪਤਾ ਸੀ ਚੋਰ ਏ।
ਮੈਂ ਤਾਂ ਲਾ ਲਾ ਕੇ ਬਿਠਾਉਂਦੀ ਸੀ।
ਜਾ ਯਾਰ।
ਓ ਹੈਲੋ, ਮੰਮਾ ਦੀ ਕੋਈ ਗਲਤੀ ਨਹੀਂ, ਤੁਹਾਡੀ ਗਲਤੀ ਆ, ਤੁਸੀਂ ਉੱਠੇ
ਹਾਏ ਰੱਬਾ।
ਓ ਹੈਲੋ, ਮੇਰੀ ਕੀ ਗਲਤੀ?
ਨਹੀਂ।
ਹੈਲੋ।
ਤੁਸੀਂ ਉੱਠੇ ਨਹੀਂ ਤੇ ਮੰਮਾ ਤੁਹਾਨੂੰ ਉਠਾ ਰਹੀ ਸੀ।
ਸੁਪਨਾ ਮੰਮਾ ਦਾ ਹੀ, ਮੈਂ ਕੀ ਕਰਦਾ ਉੱਠ ਕੇ?
ਤੁਹਾਡਾ ਸੁਪਨਾ ਸੀ।
ਮੰਮਾ ਦਾ ਸੁਪਨਾ ਸੀ।
ਮਤਲਬ ਮੇਰੀ ਮੰਮੀ ਦਾ ਤੇ ਤੁਹਾਡਾ, ਇਹ ਤੁਹਾਡਾ ਹੋ ਗਿਆ ਸੁਪਨਾ।
ਨਹੀਂ,
ਮਿਕਸ ਸੁਪਨਾ ਹੈ।
ਮਿਕਸ ਸੁਪਨਾ ਸੀ। ਫੇਰ?
ਫੇਰ ਕੀ, ਬਸ।
ਜਾ ਯਾਰ।
ਭੁੱਲ ਗਿਆ।
ਕੋਈ
ਬਾਅਦ ਵਿੱਚ ਉਹ ਖੜਾ ਰਿਹਾ, ਖੜਾ ਰਿਹਾ, ਭਾਈ ਹੱਸੀ ਜਾਵੇ, ਹੱਸੀ ਜਾਵੇ।
ਅੱਛਾ।
ਉਹੀ ਜਿਹੜਾ ਚੋਰ ਸੀ ਉਹ ਭੂਤ ਬਣ ਗਿਆ ਫਿਰ।
ਭੂਤ ਬਣ ਗਿਆ ਉਹ ਜਾ।
ਮੈਨੂੰ ਇੰਨਾ ਡਰ ਲੱਗਿਆ ਫਿਰ ਉਹ ਤੋਂ ਬਈ, ਬੜਾ ਡਰ ਲੱਗਿਆ ਫਿਰ।
ਲੈ ਲੈ
ਮੇਰਾ
ਇਹ ਸਾਰੇ ਨੂੰ ਇਹ ਕਿਹਦਾ ਦੁੱਧ?
ਲੈ ਲੈ। ਲੈ ਲੈ।
ਨੇੜਾ
ਨਟੰਕੀ ਬਾਜ।
ਇੱਕ ਤੇ ਤੂੰ ਮੇਰੀ ਚੁੰਨੀ ਨਾ ਲਾਈ ਜਾ ਕਾਕੇ।
ਚੁੰਨੀ ਕਾ ਲਾਈ ਨਹੀਂ ਨੰਨੂ?
ਸਾਹਮਣੇ ਨੇੜਾ, ਮੈਂ ਕੀ ਕਰਾਂ?
ਐ ਤੇ ਸੁਪਨਾ ਸੀ ਮੇਰਾ।
ਪੁੱਠੇ ਸਿੱਧੇ ਸੁਪਨੇ ਦੇਖਦੀ ਰਹਿੰਦੀ।
ਚਾਚੂ।
ਸੋਚਦੇ ਪੁੱਠੇ ਗੱਲਾਂ ਹੋਣੇ ਨੇ ਸਾਰਾ ਦਿਨ, ਉਹ ਜਿਹੜੇ ਗੱਲਾਂ ਸੋਚੀਆਂ ਉਹ ਆਣਾ।
ਦੱਸ, ਮੈਂ ਚੋਰ ਬਾਰੇ ਸੋਚਾਂਗੀ, ਉਹ ਵੀ ਸਿਲੰਡਰ ਬਾਰੇ ਸੋਚਾਂਗੀ?
ਆਹੋ, ਕੀ
ਹੋ ਸਕਦਾ ਹੈ।
ਚਾਚੀ, ਚਾਚੀ, ਆਪਣੀ
ਪਤਾ ਤੂੰ ਕਿਹੜੀ ਚੀਜ਼ ਸੋਚਿਆ ਹੋਵੇ ਵੀ ਹਾਂ ਵੀ ਕੋਈ ਚੋਰ ਆਇਆ ਤੇ
ਲੈ ਗਿਆ।
ਸੁਪਨਾ ਦੱਸੋ ਆਪਣਾ।
ਮੈਨੂੰ ਆਪਣੇ ਨਾਲ ਯਾਦ ਰਹਿੰਦੇ, ਵੈਸੇ ਪਹਿਲੀ ਗੱਲ ਤੇ ਆਉਂਦਾ ਹੀ ਕੋਈ ਨਹੀਂ, ਯਾਦ ਨਹੀਂ ਰਹਿੰਦਾ।
ਉਹੀ ਸੁਪਨਾ ਆ ਗਿਆ ਉਹ।
ਇਹ ਬਾਬੇ ਵਾਲੇ ਕਮਰੇ 'ਚ ਸੁਪਨੇ ਨਹੀਂ ਆਉਂਦੇ ਹੈਗੇ।
ਹੈਂ, ਆਪਾਂ ਨਾ
ਇੱਥੇ
ਹੈਂ?
ਚਾਚੀ ਨੇ
ਨੰਨੂ ਅੱਜ ਕਹਿ ਰਹੀ, ਕਹਿੰਦੀ ਆ ਤੇ ਉੱਧਰ ਪੈ ਜਾਓ ਤੁਸੀਂ।
ਜਿਹੜਾ ਕੁੜੀ
ਹਾਂਜੀ, ਤੇ ਹੁਣ ਆਪਾਂ ਬਸ ਹੁਣ ਐਂਡ ਕਰਦੇ ਆ, ਹੈਨਾ? ਤੇ ਕਿਉਂਕਿ ਹੁਣ ਸਵੇਰੇ ਤਿਆਰੀਆਂ ਖਿੱਚਣੀਆਂ ਨੇ, ਲੰਗਰ ਛਕਣੇ ਨੇ, ਮੱਥਾ ਟੇਕਣਾ ਹੈ।
ਸਵੇਰੇ ਨਾ ਆਪਾਂ ਨੂੰ ਟਾਈਮ ਨਾਲ ਜਾ ਕੇ ਟਾਈਮ ਨਾਲ ਵਾਪਸ ਆਣਾ ਪੈਣਾ ਹੈ।
ਕਿਉਂ?
ਕੱਲ ਮਾਸੀ ਨੇ ਆਣਾ।
ਮਾਸੀ ਨੇ ਆਣਾ ਹੈ ਕਾਰਡ ਦੇਣ, ਬਬਲੇ ਦੇ ਵਿਆਹ ਦੀ ਵੀ
ਅੱਛਾ, ਮਾਸੀ ਨੇ ਆਉਣਾ। ਅੱਛਾ
ਗੋਰੇ ਨੇ ਵੀ ਆਣਾ।
ਤਿਆਰੀ ਹੈ।
ਅੱਛਾ, ਵੀ ਸਾਡੇ ਨਾ ਹੁਣ ਵਿਆਹ ਵੀ ਆ ਗਿਆ ਤੇ ਮਾਸੀ ਦੇ ਮੁੰਡੇ ਦਾ 9 ਤਰੀਕ ਦਾ ਵਿਆਹ ਏ ਤੇ ਭੰਗੜੇ ਪੈਣਗੇ,
ਰਹਿਣਾ ਹੈ ਮੰਮਾ ਨੇ।
ਉਹ ਮੁੰਡਾ ਮਾਸੀ ਦਾ।
ਠੀਕ ਹੈ ਨਾ? ਮੁੰਡਾ ਮਾਸੀ ਦਾ, ਠੀਕ ਹੈ ਨਾ? ਮਾਸੀ ਦੇ ਮੁੰਡੇ ਦਾ ਵਿਆਹ ਏ ਤੇ ਗੋਰਾ ਤੇ ਬਬਲਾ ਤੁਸੀਂ ਵੇਖੇ ਹੋਣੇ ਵਲੌਗ ਦੇ ਵਿੱਚ, ਤੇ ਬਬਲੇ ਦਾ ਵਿਆਹ ਏ ਵੱਡੇ ਦਾ। ਤੇ ਚਲੋ ਬਹੁਤ ਵਧੀਆ ਭਾਗਾਂ ਵਾਲਾ ਦਿਨ ਆਏਗਾ ਤੇ ਵਾਹਿਗੁਰੂ ਸੁੱਖ ਰੱਖੇ, ਠੀਕ ਹੈ। ਤੇ ਆਪਾਂ ਜਾਵਾਂਗੇ ਚਾਈ ਚਾਈ, ਮੈਂ ਛੁੱਟੀਆਂ ਅਪਲਾਈ ਕਰਤੀਆਂ ਹੋਈਆਂ ਦੋ, ਪਤਾ ਨਹੀਂ ਮਿਲਦੀਆਂ ਕਿ ਨਹੀਂ ਮਿਲਦੀਆਂ, ਪਤਾ ਨਹੀਂ ਮਿਲਦੀਆਂ ਕਿ ਨਹੀਂ ਮਿਲਦੀਆਂ, ਤੇ ਬਾਕੀ ਦੇਖਦੇ
ਆਹੋ ਸੱਚ, ਤੂੰ ਛੁੱਟੀਆਂ ਕਰਦੀਆਂ ਹੈ ਨਾ।
ਆਪਾਂ ਵੀ ਛੁੱਟੀਆਂ ਅਪਲਾਈ ਕਰ ਦਾਂਗੇ ਨੇੜੇ ਤੇੜੇ ਜਾ ਕੇ।
ਹਾਂ। ਤੂੰ ਤੇ ਚੱਲ ਕਰ ਹੀ ਦੇਈਂ।
ਮੈਂ ਤਾਂ ਭਾਵੇਂ ਅੱਜ ਕਰਦਾ, ਮੈਂ ਕੱਲ
ਮਨਪ੍ਰੀਤ ਨੇ ਵੀ ਅਪਲਾਈ ਕਰਨੀਆਂ ਛੁੱਟੀਆਂ ਫਿਰ।
ਹੈਂ?
ਮਨਪ੍ਰੀਤ ਅਪਲਾਈ ਕਿਉਂ ਛੁੱਟੀਆਂ ਅਪਲਾਈ ਨਹੀਂ ਕਰਨੀਆਂ ਵਿਆਹ ਤੇ ਜਾਣ ਵਾਸਤੇ?
ਮੈਂ ਕਰਨੀ?
ਤੁਸੀਂ
ਮੈਂ ਕਿੱਥੇ ਕਰਨੀ ਆ ਅਪਲਾਈ?
ਮੰਮੀ ਕੋਲ ਅਪਲਾਈ ਕਰਨੀ ਹੈ, ਮੰਮੀ ਕੋਲ ਅਪਲਾਈ ਕਰਨੀ ਹੈ ਵੀ ਮੈਂ ਜਾਣਾ ਕਿ ਨਹੀਂ ਜਾਣਾ, ਮੈਨੂੰ ਲੈ ਕੇ ਜਾਣਾ ਕਿ ਨਹੀਂ।
ਮੈਨੂੰ ਵੀ ਅਪਲਾਈ ਕਰਨੀਆਂ ਪੈਣੀਆਂ, ਸਹੀ ਗੱਲ। ਮੰਮੀ ਕਹਿੰਦੀ ਤੈਨੂੰ ਲੈ ਕੇ ਨਹੀਂ ਜਾਣਾ ਹੈਗਾ।
ਆਹੋ, ਤਾਂ ਹੀ ਤੇ ਕਹਿ ਰਿਹਾ ਅਪਲਾਈ ਕਰਨੀ ਹੈ। ਮਨਪ੍ਰੀਤ, ਅੱਜ ਤੇਰਾ ਮੂੰਹ ਹੋਰ ਤਰ੍ਹਾਂ ਆ ਰਿਹਾ, ਮੋਟਾ ਆ ਰਿਹਾ, ਉੱਦਾਂ ਤੇਰਾ ਮੂੰਹ ਪਤਲਾ ਹੈ ਯਾਰ।
ਯਾਰ, ਤੁਹਾਡੇ ਕੈਮਰੇ 'ਚ ਪ੍ਰੋਬਲਮ ਹੈ, ਸਾਰੇ ਕਹਿੰਦੇ ਨੇ ਫੋਨ ਠੀਕ ਕਰਵਾਓ।
ਨਹੀਂ, ਕੈਮਰੇ 'ਚ ਵੈਸੇ ਹੀ ਹਰੇਕ ਚੀਜ਼ ਨਾ ਉਹ ਆਉਂਦੀ ਹੈ ਥੋੜੀ ਵਾਈਡ ਆਉਂਦੀ, ਵਾਈਡ।
ਥੋੜੀ ਜੀ ਵੱਡੀ ਆਂਦੀ, ਵਾਈਡ, ਹਾਂ ਵੱਡੀ ਆਂਦੀ ਤਾਂ ਕਰਕੇ।
ਬੰਦਾ ਭਾਵੇਂ ਚੂਹੇ ਜਿੱਡਾ ਹੀ ਹੋਵੇ, ਮੋਟਾ ਹੀ ਆ।
ਹਾਂ ਆਹੋ, ਸਹੀ ਗੱਲ ਹੈ। ਨੰਨੂ ਨੰਨੂ ਵਰਗਾ ਚੂਹਾ।
ਜਿਹੜਾ ਜ਼ਿਆਦਾ ਮੋਟਾ।
ਲੈ ਵੀ ਸਾਰੇ ਹੋਰ ਇਹਦਾ ਤਾਂ ਬਹੁਤ ਔਖਾ ਕੰਮ ਹੈ।
ਇਹ ਮਿੰਟਾਂ 'ਚ ਲੜ ਪੈਂਦੀ ਹੈ।
ਲੈ ਵੀ ਹੁਣ ਸਾਰਿਆਂ ਨੂੰ ਆ ਰਹੀ ਹੈ ਨੀਂਦ ਤੇ ਆਪਾਂ ਇਸ ਵਲੌਗ ਨੂੰ ਇੱਥੇ ਐਂਡ ਕਰਦੇ ਆਂ।
ਪਾਪਾ ਜਾ ਲੰਬਾ ਵਲੌਗ ਬਣਾ ਲਓ।
ਉਹ ਸਵੇਰੇ ਵੀ ਬਣਾਉਣਾ ਵਲੌਗ, ਹੁਣ ਲੰਬਾ
ਸਵੇਰੇ ਵੀ ਬਣਨਾ ਏ।
ਸਵੇਰੇ ਹੋਲੀ ਖੇਡਣ ਦਾ ਬਣਾਉਣਾ ਹੈ ਵਾ।
ਵਲੌਗ ਬਣਾਉਣਾ। ਸਵੇਰੇ ਹੋਲੀ ਖੇਡਣੀ, ਸਵੇਰੇ ਸ਼ੁਰੂ ਕਰ ਦੇਣਾ ਵਲੌਗ ਆਪਾਂ, ਠੀਕ ਹੈ।
ਪਰ ਯਾਰ, ਇੱਥੇ ਨਹੀਂ ਖੇਡਣੀ, ਕੋਠੇ ਤੇ ਖੇਡੀ ਜਾਂ ਬਾਹਰ ਗਲੀ।
ਛੱਤ ਤੇ ਖੇਡ ਲਾਂਗੇ
ਹੈ ਵੀ।
ਗਲੀ ਬਾਹਰ ਚੌਂਕ ਤੇ ਜਾ ਕੇ ਨਾ ਖੇਡੀਏ।
ਤੇ ਚੱਲ ਦੇਖ ਲਾਂਗੇ ਜਿੱਥੇ ਖੇਡਣੀ ਹੋਏਗੀ, ਇੱਥੇ ਕੋਈ ਨਹੀਂ, ਛੱਤ ਤੇ ਖੇਡਾਂਗੇ,
ਹੈ, ਚੌਂਕ ਤੇ ਖੇਡ ਲਈਏ ਜਾ ਕੇ।
ਠੀਕ ਹੈ ਨਾ। ਤੇ ਬਸ ਹੀ ਹੁਣ ਇਸ ਨੂੰ ਆਪਾਂ ਐਂਡ ਕਰਦੇ ਹਾਂ ਇਸ ਵਲੌਗ ਨੂੰ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ।
ਚਾਚੀ, ਤੁਸੀਂ ਹੋਲੀ ਖੇਡਣੀ?
ਉਸ ਤੱਕ
ਮੈਂ ਸੋਚਿਆ ਤੁਹਾਨੂੰ
ਲਈ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਠੀਕ ਹੈ ਜੀ।
ਤੂੰ ਵੀ ਕਹਿ ਗਿਆ, ਤੂੰ ਵੀ ਕਹਿ ਗਿਆ।
ਤੇ
ਮਿਲਣਾ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।
ਮਤਲਬ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ। ਜਿੱਦਾਂ ਦਾ ਵੀ ਤੁਹਾਨੂੰ ਵਲੌਗ ਲੱਗੇ ਕਮੈਂਟ ਕਰ ਦਿਆ ਕਰੋ, ਭੈੜਾ ਹੋਵੇ ਚੰਗਾ ਹੋਵੇ ਕਮੈਂਟ ਕਰ ਦਿਆ ਕਰੋ, ਠੀਕ ਹੈ ਨਾ। ਹਾਂ ਤੇ ਓਕੇ, ਲੰਬਾ ਸਾਰਾ ਵਲੌਗ ਵੇਖਿਆ ਕਰੋ ਪੂਰਾ ਪੂਰਾ, ਠੀਕ ਹੈ। ਹਾਂਜੀ, ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ। ਹਾਂਜੀ, ਸ਼ੁਕਰ ਹੈ ਸਤਿ ਸ੍ਰੀ ਅਕਾਲ ਬੁਲਾਈ।
ਵਧੀਆ।
ਸਤਿ ਸ੍ਰੀ ਅਕਾਲ।
ਹਾਂਜੀ
ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਬੋਲ ਦੋ, ਏਦਾਂ ਹੀ ਬੋਲ ਦੇ।
ਸਤਿ ਸ੍ਰੀ ਅਕਾਲ। ਏਦਾਂ ਹੀ ਬੋਲਦੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸ਼ੁਕਰ ਹੈ, ਸ਼ੁਕਰ ਹੈ।
ਸਿਰ ਮਾਰ ਕੇ ਕਹਿੰਦੀ ਸਤਿ ਸ੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਕਹਿੰਦੀ ਸਿਰ ਮਾਰ ਕੇ।
ਇਹ ਕਿਹੜੀ ਸਤਿ ਸ੍ਰੀ ਅਕਾਲ ਹੈ?
ਇਹ ਫੱਫਰੀ ਗਾਲ ਇਹਦੇ।
ਹਾਉੜੀ ਗਾ।
ਨਾ ਬਣਾ ਵੀਡੀਓ ਮੇਰੀ।
ਜਿਵੇਂ ਗੋਰਾ ਬਬਲਾ ਸਾਸੜ ਜੀ ਸਤਿ।
ਬਬਲਾ ਕਹਿੰਦਾ ਮੰਮੀ ਨੂੰ ਕਹਿੰਦਾ ਸਾਸੀ ਜੀ, ਸਾਸੀ ਜੀ ਮਾਸਰੀ ਗਾਲ।
ਮਾਸਟਰ ਜੀ, ਸਤਿ ਸ੍ਰੀ ਅਕਾਲ। ਮਾਸਟਰ ਜੀ, ਸਤਿ ਸ੍ਰੀ ਅਕਾਲ।
ਉਹ ਸੱਚੀ ਕਹਿਤਾ ਉਹਨੇ, ਉਹਦੇ ਕੋਲ ਨਿਕਲ ਗਿਆ ਮੂੰਹ, ਸਾਸੀ ਜੀ ਮਾਸਰੀ
ਹਾਂ।
ਮਾਰ ਕੇ ਯਾਰ।
ਗਾਲ। ਹੋਰ
ਉਹ ਛੱਡ।
ਨਾ।
ਹਾਂਜੀ, ਚਲੋ ਜੀ, ਸਤਿ ਸ੍ਰੀ ਅਕਾਲ, bye bye, tata, bye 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 bye
Okay, okay, bye bye.
ਮੇਰਾ ਛੋਟਾ ਜਿਹਾ ਮੂੰਹ,
bye. ਚਾ ਜੀ, ਸ਼ਬਰੀਤ ਨੇ ਬਾਏ ਬਾਏ ਕਰ, ਨੰਨੂ ਬਾਏ ਬਾਏ ਕਰ, Bye bye.
ਮੈਂ ਛੋਟਾ ਜਿਹਾ ਮੂੰਹ ਲਾ। ਬਾਏ ਬਾਏ।